2 ਫਰਵਰੀ ਨੂੰ ਵਿਸ਼ਵ ਭਰ ਦੇ ਵਿੱਚ ਹਰ ਸਾਲ ਵਿਸ਼ਵ ਜਲਗਾਹ ਦਿਵਸ ਮਨਾਇਆ ਜਾਂਦਾ ਹੈ। ਵਿਸ਼ਵ ਭਰ ਦੇ ਵਿੱਚ ਬਣਿਆ ਜਲਗਾਹ ਦੀ ਸੁਰੱਖਿਆ ਦੇ ਮੱਦੇਨਜ਼ਰ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਦੇ ਹਿੱਤ ਵਿੱਚ ਇਹ ਦਿਵਸ ਮਨਾਇਆ ਜਾਂਦਾ ਹੈ। ਇਸੇ ਲੜੀ ਤਹਿਤ ਅੱਜ ਅੰਤਰਰਾਸ਼ਟਰੀ ਵੈਟਲੈਂਡ ਨੰਗਲ ਵਿਖੇ ਸਤਲੁਜ ਦੇ ਕੰਢੇ ਦੇ ਉੱਤੇ ਪ੍ਰਵਾਸੀ ਪੰਜਾਬੀ ਫਰੈਂਡਸ ਕਲੱਬ ਅਤੇ ਜਾਗ੍ਰਿਤੀ ਸੰਸਥਾ ਦੇ ਵੱਲੋਂ ਇੱਕ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਇਹਨਾਂ ਜਲਗਾਹਾਂ ਦੀ ਸੁਰੱਖਿਆ ਦਾ ਸੁਨੇਹਾ ਦਿੰਦੇ ਹੋਏ ਅਪੀਲ ਕੀਤੀ ਗਈ ਕਿ ਇਹਨਾਂ ਜਲਗਾਹਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਗੱਲਬਾਤ ਕਰਦਿਆਂ ਸੰਸਥਾ ਦੇ ਮੈਂਬਰਾਂ ਨੇ ਦੱਸਿਆ ਕਿ ਵੱਧ ਰਿਹਾ ਕਚਰਾ ਅਤੇ ਸ਼ੋਰ ਪ੍ਰਦੂਸ਼ਣ ਇਹਨਾਂ ਜਲਗਾਹਾਂ ਦੇ ਵਿੱਚ ਰਹਿਣ ਵਾਲੀਆਂ ਪ੍ਰਜਾਤੀਆਂ ਨੂੰ ਪ੍ਰਭਾਵਿਤ ਕਰ ਰਿਹਾ ਹੈ, ਜਿਸ ਦੇ ਨਾਲ ਆਏ ਦਿਨ ਇਹਨਾਂ ਜਲਗਾਹਾਂ ਦੇ ਵਿੱਚ ਆਉਣ ਵਾਲੇ ਪ੍ਰਵਾਸੀ ਪੰਛੀਆਂ ਦੀ ਆਮਦ ਵੀ ਘਟ ਰਹੀ ਹੈ। ਉਹਨਾਂ ਦੱਸਿਆ ਕਿ ਪ੍ਰਵਾਸੀ ਪੰਛੀਆਂ ਦੀ ਜਨਗਣਨਾ ਦੇ ਵਿੱਚ ਨੰਗਲ ਵੈਟਲੈਂਡ ਦੇ ਵਿੱਚ ਪਿਛਲੀ ਵਾਰ ਦੇ ਨਾਲੋਂ ਇਸ ਵਾਰ ਪ੍ਰਵਾਸੀ ਪੰਛੀਆਂ ਦੀ ਆਮਦ ਘਟੀ ਹੈ, ਜਿਸ ਦਾ ਮੁੱਖ ਕਾਰਨ ਪ੍ਰਦੂਸ਼ਣ ਨੂੰ ਮੰਨਿਆ ਗਿਆ ਹੈ। ਉਹਨਾਂ ਕਿਹਾ ਕਿ ਜੋ ਕੋਈ ਵੀ ਇਸ ਝੀਲ ਦੇ ਕੰਢੇ ਤੇ ਆਉਂਦਾ ਹੈ, ਉਹ ਸਫਾਈ ਦਾ ਵਿਸ਼ੇਸ਼ ਧਿਆਨ ਰੱਖੇ ਤਾਂ ਕਿ ਜੋ ਇੱਥੇ ਰਹਿਣ ਵਾਲੀਆਂ ਪ੍ਰਜਾਤੀਆਂ ਨੂੰ ਕਿਸੇ ਕਿਸਮ ਦੀ ਹਾਨੀ ਨਾ ਪਹੁੰਚੇ। ਵੇਖੋ ਤਸਵੀਰਾਂ ਤੇ ਗੱਲਬਾਤ ਕਰਦਿਆਂ ਵੱਖ-ਵੱਖ ਸਮਾਜ ਸੇਵੀ ਲੋਕਾਂ ਨੇ ਕੀ ਕਿਹਾ, ਸੁਣਦੇ ਹਾਂ। Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਇਹ ਸਾਡੀ ਸੰਸਥਾ ਜਾਗ੍ਰਿਤੀ ਔਰ ਪ੍ਰਵਾਸੀ ਪੰਜਾਬੀ ਫਰੈਂਡਸ ਕਲੱਬ ਦੁਆਰਾ ਸੰਯੁਕਤ ਰੂਪ 'ਚ ਇਹ ਨੰਗਲ ਦੇ ਜਿਹੜਾ ਬਰਮਲਾ ਖੱਡ ਦੇ ਸਤਲੁਜ ਨਦੀ ਦੇ ਕਿਨਾਰੇ ਅੰਤਰਰਾਸ਼ਟਰੀ ਵੈਟਲੈਂਡ ਦਾ ਏਰੀਆ ਦੇਖੋ ਸਾਹਮਣੇ, ਇੱਥੇ ਅਸੀਂ ਅੱਜ ਇੱਕ ਕਾਰਜਕ੍ਰਮ ਕੀਤਾ ਅੰਤਰਰਾਸ਼ਟਰੀ ਵੈਟਲੈਂਡ ਨੂੰ ਸਮਰਪਿਤ। ਅੱਜ ਬਸੰਤ ਪੰਚਮੀ ਸੀ, ਇਸੀ ਦੇ ਕਰਕੇ ਅਸੀਂ ਬਸੰਤ ਪੰਚਮੀ ਦਾ ਇੱਕ ਕਾਰਜਕ੍ਰਮ ਨਾਲ ਆਯੋਜਿਤ ਕੀਤਾ। ਦੋਨੋਂ ਕਾਰਜਕ੍ਰਮ ਕਲੱਬ ਕਰਕੇ ਸ਼ਹਿਰ ਵਾਸੀਆਂ ਨੇ ਇੱਥੇ ਇੱਕ ਸਫਾਈ ਅਭਿਆਨ ਕੀਤਾ। ਸਾਡਾ ਮੇਨ ਮਕਸਦ ਇਹ ਸੀਗਾ, ਸਿੰਬੋਲਿਕ ਇਹ ਕਹਿ ਲਓ ਜਾਂ ਅਸੀਂ ਇਸ ਏਰੀਆ ਦੀ ਸਫਾਈ ਕੀਤੀ। ਸਾਡਾ ਜਿਹੜਾ ਅੰਤਰਰਾਸ਼ਟਰੀ ਵੈਟਲੈਂਡ ਹੈ, ਇੱਕ ਬਿਲਕੁਲ ਹੀਰਾ ਹੈ। ਇਸ ਹੀਰੇ ਨੂੰ ਬਹੁਤ ਹੀ ਸੰਭਾਲ ਕੇ ਰੱਖਣ ਦੀ ਜ਼ਰੂਰਤ ਹੈ। ਇੰਡੀਆ 'ਚੋਂ ਸਭ ਤੋਂ ਖੂਬਸੂਰਤ ਵੈਟਲੈਂਡ ਸਾਡਾ ਨੰਗਲ ਦਾ ਹੈ। ਇਸ ਵਾਰ ਸਾਡੀ ਜਿਹੜੀ ਜਨਗਣਨਾ ਹੋਈ, ਪੰਜਾਬ ਵਾਈਲਡ ਲਾਈਫ ਡਿਪਾਰਟਮੈਂਟ ਨਾਲ, ਚੰਡੀਗੜ੍ਹ ਬਰਡ ਕਲੱਬ ਨਾਲ ਕੀਤੀ। ਸਾਡੇ ਕੋਲ 2500 ਦੇ ਕਰੀਬ ਕਰੀਬ ਬਰਡਸ ਇੱਥੇ, 2500 ਦੇ ਕਰੀਬ ਬਰਡਸ ਅੰਤਰਰਾਸ਼ਟਰੀ ਵੈਟਲੈਂਡ 'ਚ ਅਸੀਂ ਗਿਣੇ। ਬਾਕੀ ਪਿਛਲੇ ਸਾਲ ਨਾਲੋਂ ਥੋੜੇ ਘੱਟ ਹੈ। ਅਦਰਵਾਈਜ਼ ਇਹ ਬਰਡਸ NFL ਦੇ ਐਸ਼ ਪੌਂਡ 'ਚ, ਡਾਊਨ ਸਟ੍ਰੀਮ ਔਰ ਹੋਰ ਅਦਰ ਏਰੀਆ 'ਚ ਨਿਕਲ ਗਏ ਥੋੜੇ। ਔਰ ਇਸ ਜਨਗਣਨਾ ਦੇ ਨਾਲ ਨਾਲ ਹੀ ਇਸ ਵਾਰ ਅਸੀਂ ਸੋਚਿਆ ਕਿ 2 ਫਰਵਰੀ ਨੂੰ ਇਹ ਸਾਰਾ ਪ੍ਰੋਗਰਾਮ ਆਯੋਜਿਤ ਕਰੀਏ। ਸਫਾਈ ਅਭਿਆਨ ਦੇ ਨਾਲ ਨਾਲ ਇੱਥੇ ਜਿਹੜਾ ਕਚਰਾ ਪਲਾਸਟਿਕ ਦਾ, ਸਾਰੇ ਲੋਕਾਂ ਨੇ, ਕਈ ਸੰਸਥਾਵਾਂ ਦੇ ਲੋਕ ਸੀ, ਸ਼ਹਿਰ ਵਾਸੀ ਮੁਅੱਜ਼ਜ਼ ਲੋਕ ਸੀਗੇ, ਉਹ ਸਾਰੇ ਆਏ, ਉਹਨਾਂ ਨੇ ਸਾਡਾ ਸਹਿਯੋਗ ਕੀਤਾ। ਇਸ ਲਈ ਅਸੀਂ ਇਹ ਇੱਥੇ ਮਨਾਇਆ। ਬਸੰਤ ਪੰਚਮੀ ਨੂੰ ਅਸੀਂ ਸਿੰਬੋਲਿਕ ਤੌਰ ਤੇ ਅਸੀਂ ਕੀਤਾ ਕਿ ਆਪਣੇ ਸਾਨੂੰ ਚਾਹੀਦਾ ਕਿ ਪੀਲੇ ਰੰਗ ਦੇ ਅਸੀਂ ਗੇਂਦੇ ਦੇ ਫੁੱਲ ਲੋਕਾਂ ਨੂੰ ਵੰਡੇ। ਫੁੱਲ ਇੱਕ ਮੁਸਕਰਾਹਟ ਦਾ ਉਹ ਹੈ। ਦੂਸਰਾ, ਅੱਜਕੱਲ੍ਹ ਚਾਈਨਾ ਡੋਰ ਦਾ ਕਹਿਰ ਜਿਹੜਾ ਬਹੁਤ ਜ਼ਿਆਦਾ ਪੂਰੇ ਪੰਜਾਬ 'ਚ ਜਾਂ ਦੇਸ਼ ਵਿੱਚ ਹੋ ਰਿਹਾ, ਔਰ ਇਸ ਕਹਿਰ ਦੇ ਨਾਲ ਹਜ਼ਾਰਾਂ ਹੀ ਪੰਛੀ ਮਰ ਰਹੇ, ਬਹੁਤ ਲੋਕ ਮਰ ਰਹੇ ਔਰ ਇੰਜਰਡ ਹੋ ਰਹੇ। ਇਹਦੇ ਕਰਕੇ ਸਾਨੂੰ ਚਾਈਨਾ ਡੋਰ ਤੋਂ ਇਸ ਛੁਟਕਾਰਾ ਮਿਲੇਗਾ। ਸਰਕਾਰਾਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਉਹ ਵੀ ਆਯੋਜਿਤ ਕਰਨ ਔਰ NGO ਵਾਲੇ ਲੋਕ ਵੀ ਕਰਨ, ਤਾਂ ਕਿ ਸਾਰੇ ਇਹ ਸਾਡੀਆਂ ਚੀਜ਼ਾਂ ਖੁਸ਼ਹਾਲ ਰਹਿਣ।
ਜਿਹੜੇ ਜਨਗਣਨਾ ਦੀ ਤੁਸੀਂ ਗੱਲ ਕੀਤੀ ਹੈ, ਉਹ ਕਿਸ ਹਿਸਾਬ ਨਾਲ ਤੁਸੀਂ ਜਨਗਣਨਾ ਕਰਦੇ ਹੋ ਕਿ ਜਿਹੜੀ ਤੁਹਾਡੇ ਪੰਛੀਆਂ ਦੀ ਕਾਊਂਟਿੰਗ ਜਿਹੜੀ ਹੁੰਦੀ ਹੈ?
ਇਹ ਸਾਡਾ ਜਿਹੜਾ ਜਨਗਣਨਾ ਦਾ ਕਾਰਜ ਹੁੰਦਾ, ਐਸਟੀਮੇਟਡ ਕਾਊਂਟ ਹੁੰਦਾ। ਇਹਦੇ ਚ ਅਸੀਂ ਮੇਨ ਇਹੀ ਦੇਖਦੇ ਕਿਹੜੀ ਪ੍ਰਜਾਤੀਆਂ ਦੇ ਕਿੰਨੇ ਪੰਛੀ ਆਏ। ਇੱਥੇ 15 ਤੋਂ 20 ਦੇ ਕਰੀਬ ਪ੍ਰਜਾਤੀਆਂ ਦੇ ਪੰਛੀ ਸੀਗੇ, ਜਿਨ੍ਹਾਂ ਵਿੱਚ ਬਾਰ ਹੈਡਡ ਗੀਜ਼ ਸੀ, ਗ੍ਰੇ ਲੈਗ ਗੀਜ਼ ਸੀ, ਰੂਡੀ ਸ਼ੈਲਡਕ ਸੀ, ਕੂਟ ਸੀਗੀ, ਪਿੰਟੇਲ ਡਕ ਸੀਗਾ, ਗੈਡਵਾਲ ਸੀ। ਉਸ ਤੋਂ ਇਲਾਵਾ ਹੋਰ ਕਈ ਪ੍ਰਜਾਤੀਆਂ ਦੇ ਪੰਛੀ ਜਿਹੜੇ great cormorant, great crested grebe, ਇਹ ਸਾਰੇ ਪੰਛੀ ਇੱਥੇ ਮਤਲਬ ਦੇਖੇ ਗਏ ਜਨਗਣਨਾ ਦੇ ਦੌਰਾਨ। ਓਕੇ।
2 ਫਰਵਰੀ ਦਾ ਦਿਨ ਬਹੁਤ ਵਿਸ਼ੇਸ਼ ਹੈ ਅੱਜ ਦਾ ਦਿਨ। ਇੱਕ ਤਾਂ ਬਸੰਤ ਪੰਚਮੀ ਦਾ ਦਿਨ ਹੈ, ਦੂਸਰਾ ਵੈਟਲੈਂਡ ਦਾ ਦਿਨ ਹੈ। ਦੋਨਾਂ ਦਾ ਹੀ ਮਹੱਤਵ ਬਹੁਤ ਬੜੀਆ ਹੈ। ਵੈਟਲੈਂਡ ਜਿਹੜਾ ਸਾਡੇ ਨੰਗਲ ਦਾ ਹੈ, ਇਹ ਹੋਰ ਵੀ ਜ਼ਿਆਦਾ ਖਾਸ ਹੈ। ਮੈਂ ਤੁਹਾਨੂੰ ਪਿੱਛੇ ਲੈ ਜਾਂਦਾ ਡਿਟੇਲ ਦੇ ਵਿੱਚ। ਜਦੋਂ ਇਨਵਾਇਰਨਮੈਂਟ ਦੇ ਵਿੱਚ ਚੇਂਜਸ ਦੇਖੀਆਂ ਜਿਹੜੇ ਸਾਇੰਟਿਸਟ ਤੇ ਉਹਨਾਂ ਲੋਕਾਂ ਨੇ, ਉਹਨਾਂ ਨੇ ਫਿਰ ਇੱਕ ਧਰਤੀ ਨੂੰ ਬਚਾਉਣ ਵਾਸਤੇ ਇੱਕ ਰਾਮਸਰ ਦੇ ਵਿੱਚ ਮੀਟਿੰਗ ਹੋਈ ਹੈ, ਜਿਹਦਾ ਨਾਮ ਰਾਮਸਰ ਕੰਜ਼ਰਵੇਸ਼ਨ ਰੱਖਿਆ ਗਿਆ। ਰਾਮਸਰ ਕੰਜ਼ਰਵੇਸ਼ਨ 1975 ਦੇ ਵਿੱਚ ਫਾਈਨਲ ਹੋਇਆ ਸੀ, ਪਰ ਇਹ ਮੈਚੁਰ 1975, ਸ਼ੁਰੂ 1971 ਵਿੱਚ ਹੋਇਆ ਸੀ ਤੇ ਉਹਦਾ ਜਿਹੜਾ ਹਿੱਸਾ ਸੀ ਸਾਡਾ ਦੇਸ਼ 1982 ਦੇ ਵਿੱਚ ਬਣਿਆ। ਵੈਟਲੈਂਡ ਉਹ ਹੁੰਦੀ ਹੈ ਜਿੱਥੇ ਪਾਣੀ ਖੜਿਆ ਹੋਏ, ਗਿੱਲੀ ਲੈਂਡ ਹੋਏ, ਜਿਹੜੇ 1 ਮੀਟਰ ਤੋਂ 6 ਮੀਟਰ ਤੱਕ ਗਹਿਰਾ ਹੋਏ, ਬਹੁਤਾ ਗਹਿਰਾ ਨਾ ਹੋਏ। ਔਰ ਉਹਦੇ ਵਿੱਚ ਵੈਟਲੈਂਡ ਦਾ ਮੇਨ ਪ੍ਰਾਇਮਰੀ ਜਿਹੜਾ ਗਾ ਉਹ ਵਾਟਰ ਹੁੰਦਾ। ਵਾਟਰ ਦੇ ਨਾਲ ਵੈਜੀਟੇਸ਼ਨ, ਵੈਜੀਟੇਸ਼ਨ ਦੇ ਨਾਲ ਜਿਹੜੇ ਉੱਥੇ ਐਨੀਮਲ ਜਿਵੇਂ ਫਿਸ਼ ਵਗੈਰਾ, ਹੋਰ ਮੱਡ ਪ੍ਰਾਣ, ਇਹ ਸਾਰੇ ਵੈਟਲੈਂਡ ਦੇ ਵਿੱਚ ਹੁੰਦੇ ਆ। ਵੈਟਲੈਂਡ ਜਿਹੜੀ ਹੈ, ਇਹਨੂੰ ਪ੍ਰੀਜ਼ਰਵ ਕਰਨ ਵਾਸਤੇ ਜਿਹੜੇ ਉਸ ਸਮੇਂ 1975 ਦੇ ਵਿੱਚ ਮੈਚੁਰ ਹੋਏ, ਉਹਨਾਂ ਦਾ ਮੇਨ ਮਕਸਦ ਸੀ ਕਿ ਇਨਵਾਇਰਨਮੈਂਟ ਜਿਹੜਾ ਹੈਗਾ, ਗਲੋਬਲ ਵਾਰਮਿੰਗ ਨੂੰ ਆਪਾਂ ਕਿਵੇਂ ਕੰਟਰੋਲ ਕਰਨਾ। ਵੈਟਲੈਂਡ ਦਾ ਉਹਦੇ ਵਿੱਚ ਬੜਾ ਮਹੱਤਵ ਸੀ। ਵੈਟਲੈਂਡ ਦਾ ਮੇਨ ਸਭ ਤੋਂ ਪਹਿਲਾਂ ਤਾਂ ਹੁੰਦਾ ਇਹ ਫਲੱਡ ਨੂੰ ਰੋਕਦੀ ਹੈ, ਦੂਸਰਾ ਵੈਜੀਟੇਸ਼ਨ ਪ੍ਰੀਜ਼ਰਵ ਕਰਦੀ ਹੈ, ਇਹਦੇ ਵਿੱਚ ਫਲੋਰਾ ਫੂਨਾ ਡਿਵੈਲਪ ਹੁੰਦਾ ਹੈ ਔਰ ਜਿਹੜੇ ਐਨੀਮਲ, ਕੀਟ ਪਤੰਗੇ, ਮੱਛੀਆਂ ਇਹਦੇ ਵਿੱਚ ਹੁੰਦੀਆਂ। ਪੂਰੀ ਦੁਨੀਆ ਦੇ ਵਿੱਚ ਜਿਹੜਾ ਗਾ 2/3 ਜਿਹੜੀ ਫਿਸ਼ਿੰਗ ਹੈ, ਫਿਸ਼ ਫਾਰਮਿੰਗ ਹੈ, ਉਹ ਵੈਟਲੈਂਡ ਦੇ ਵਿੱਚ ਹੁੰਦੀ ਹੈ। ਤੇ ਨਾਲ ਜਿਹੜੀ ਵੈਟਲੈਂਡ ਹੈ, ਫਲੱਡ ਨੂੰ ਤਾਂ ਰੋਕਦੀ ਰੋਕਦੀ ਹੈ, ਨਾਲ ਸਭ ਤੋਂ ਬੜਾ ਜਿਹੜਾ ਇਹਦਾ ਕਾਰਨ ਹੈ, ਉਹ ਇਹ ਕਾਰਬਨ ਡਾਈਆਕਸਾਈਡ ਨੂੰ ਸਿੰਕ ਕਰਦੀ ਹੈ। ਜਿਹੜੀ ਸਾਡੇ ਐਟਮੋਸਫੇਅਰ ਦੇ ਵਿੱਚ ਕਾਰਬਨ ਡਾਈਆਕਸਾਈਡ ਹੁੰਦੀ ਹੈ, ਇਹ ਕਾਰਬਨ ਡਾਈਆਕਸਾਈਡ ਨੂੰ ਇਕੱਠਾ ਕਰਕੇ ਜ਼ਮੀਨ ਦੇ ਵਿੱਚ ਧੱਸਦੀ ਹੈ। ਉਹਦੇ ਨਾਲ ਕੀ ਹੁੰਦਾ ਕਿ ਸਾਡਾ ਜਿਹੜਾ ਕਾਰਬਨ ਡਾਈਆਕਸਾਈਡ ਵਾਤਾਵਰਣ ਦਾ ਲੈਵਲ ਹੈ ਕਾਰਬਨ ਡਾਈਆਕਸਾਈਡ ਦਾ, ਉਹ ਨਾਰਮਲ ਰਹਿੰਦਾ ਹੈ। ਤੇ ਦੂਸਰੀ ਗੱਲ, ਵੈਟਲੈਂਡ ਹੁੰਦੀਆਂ ਕਿੱਥੇ? ਵੈਟਲੈਂਡ ਇੱਕ ਤਾਂ ਸਮੁੰਦਰ ਔਰ ਧਰਤੀ ਦੇ ਕਿਨਾਰੇ, ਜਿੱਥੇ ਓਪਨ ਸੀ ਹੋਏ ਤੇ ਨਾਲ ਲੈਂਡ ਹੋਏ, ਉੱਥੇ ਹੁੰਦੀਆਂ। ਦੂਸਰਾ ਵੈਟਲੈਂਡ ਕਿਹਨੂੰ ਕਹਿੰਦੇ? ਵੈਟਲੈਂਡ ਪੌਂਡ ਤੇ ਸ਼ੈਲੋ ਵਾਟਰ। ਤੀਸਰਾ ਵੈਟਲੈਂਡ ਜਿਹੜੀਆਂ ਦਰਿਆਵਾਂ ਦੇ ਕਿਨਾਰੇ, ਜਿਵੇਂ ਸਤਲੁਜ ਦੇ ਕਿਨਾਰੇ ਹੈ। ਔਰ ਚੌਥਾ ਵੈਟਲੈਂਡ ਦਾ ਏਰੀਆ ਉਹ ਹੁੰਦਾ ਜਿੱਥੇ ਸਮੁੰਦਰ ਦੇ ਵਿੱਚ ਦਰਿਆ ਡਿੱਗਦੇ ਹੋਣ।
ਤੇ ਕੁਝ ਨੈਚੁਰਲ ਸੋਰਸਸ ਜਿਵੇਂ ਹਿਮਾਚਲ ਦੇ ਵਿੱਚ, ਭਰਤਪੁਰ ਦੇ ਵਿੱਚ ਇਹ ਨੈਚੁਰਲ ਸੋਰਸਸ ਹੈ। ਉਹ ਨੈਚੁਰਲ ਸੋਰਸਸ ਵੈਟਲੈਂਡ ਦੇ ਵਿੱਚ ਜਿੱਥੇ ਪਾਣੀ ਦੀ ਕਮੀ ਹੁੰਦੀ, ਫਿਰ ਆਰਟੀਫਿਸ਼ੀਅਲ ਪਾਣੀ ਉੱਥੇ ਛੱਡਿਆ ਜਾਂਦਾ। ਮੇਰਾ ਇਹ ਡਿਟੇਲ ਚ ਦੱਸਣ ਦਾ ਇਸ ਕਰਕੇ ਸੀਗਾ ਕਿ ਵੈਟਲੈਂਡ ਨੂੰ ਅਗਰ ਅਸੀਂ ਪ੍ਰੀਜ਼ਰਵ ਕਰਾਂਗੇ ਤਾਂ ਅਸੀਂ ਆਪਣੇ ਐਨਵਾਇਰਮੈਂਟ ਨੂੰ, ਆਪਣੇ ਐਨੀਮਲ ਸੋਰਸਸ ਨੂੰ, ਆਪਣੇ ਵੈਜੀਟੇਸ਼ਨਸ ਨੂੰ ਆਪਾਂ ਕਵਰ ਕਰ ਲੈਂਦੇ ਆ। ਵੈਟਲੈਂਡ ਜਿਵੇਂ ਸੁਆਂ ਸਾਡੇ ਹਲਕੇ ਚ ਆਉਂਦਾ, ਸੁਆਂ ਵੀ ਵੈਟਲੈਂਡ ਦੇ ਵਿੱਚ ਆਉਂਦਾ। ਸੁਆਂ ਦਾ ਸੋਰਸ ਰੇਨ ਵਾਟਰ ਹੁੰਦਾ। ਰੇਨ ਵਾਟਰ ਜਿਨ੍ਹਾਂ ਟੋਇਆਂ ਟਿੱਬਿਆਂ ਦੇ ਵਿੱਚ ਖੜ ਜਾਂਦਾ ਹੈ, ਉੱਥੇ ਵੀ ਇਹ ਜਿਹੜੀ ਵੈਟਲੈਂਡ ਕ੍ਰੀਏਟ ਕਰ ਦਿੰਦਾ। ਇਸ ਕਰਕੇ ਸਾਨੂੰ ਸੁਆਵਾਂ ਦਾ ਧਿਆਨ, ਦਰਿਆਵਾਂ ਦਾ ਧਿਆਨ, ਟੋਭਿਆਂ ਦਾ ਤੇ ਜਿਹੜੇ ਇਦਾਂ ਦੇ ਸੋਰਸ ਦੇ ਉਹਨਾਂ ਦਾ ਧਿਆਨ ਰੱਖਣਾ ਪੈਣਾ। ਉਹਦੀ ਮੁਹਿੰਮ ਅੱਜ ਨੰਗਲ ਦੇ ਵਿੱਚ ਅਸੀਂ ਜਿਹੜੀ ਸਾਡੀ ਇੱਕ ਜਾਗ੍ਰਿਤੀ ਸੰਸਥਾ ਹੈ, ਜਿਹਦੇ ਵਿੱਚ ਭੱਟੀ ਸਾਹਿਬ ਹੋਰ ਸ਼ਰਮਾ ਜੀ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਕੀਤੀ ਹੈ। ਅੱਜ ਵੱਡੀ ਗਿਣਤੀ ਵਿੱਚ ਅਲੱਗ-ਅਲੱਗ ਖਿੱਤਿਆਂ ਤੋਂ ਲੋਕ ਇੱਥੇ ਆਏ ਸੀ ਤੇ ਵੈਟਲੈਂਡ ਦੀ ਅਸੀਂ ਜਦ ਸਫਾਈ ਵੀ ਕੀਤੀ। ਇੱਕ ਮੈਸੇਜ ਸੀ ਦੁਨੀਆ ਨੂੰ, ਮੈਸੇਜ ਇਹ ਸੀ, ਵੈਟਲੈਂਡ ਨੂੰ ਪ੍ਰੀਜ਼ਰਵ ਕਰਨ ਦਾ ਮਤਲਬ ਹੈ ਕਿ ਅਸੀਂ ਆਪਣੇ ਐਨਵਾਇਰਮੈਂਟ ਦਾ ਧਿਆਨ ਰੱਖਣਾ। ਸੋ ਐਨਵਾਇਰਮੈਂਟ ਦਾ ਧਿਆਨ ਰੱਖਣਾ ਸਾਡੀ ਸਾਰਿਆਂ ਦੀ ਡਿਊਟੀ ਹੈ। ਲਾਸਟ ਵਿੱਚ ਮੈਂ ਗੱਲ ਇਹ ਕਹਿਣਾ ਕਿ ਸਾਡੀ ਹੋਂਦ ਇੱਕ ਚਨੇ ਦੇ ਦਾਣੇ ਜਿੱਡੀ ਹੈ, ਸਾਡੀ ਧਰਤੀ ਦੀ ਹੋਂਦ ਇਸ ਪੂਰੇ ਬ੍ਰਹਮੰਡ ਦੇ ਵਿੱਚ। ਪੂਰੇ ਬ੍ਰਹਮੰਡ ਦੇ ਵਿੱਚ ਅਸੀਂ ਤਾਂ ਸਰਵਾਈਵ ਕਰਦੇ ਹਾਂ ਅਗਰ ਅਸੀਂ ਧਰਤੀ ਨੂੰ ਸੇਵ ਕਰ ਲਿਆ। ਸਾਡੀ ਐਨਰਜੀ ਕਿੱਥੋਂ ਮਿਲਦੀ ਹੈ? ਸਾਨੂੰ ਮਿਲਦੀ ਸਬਜ਼ੀਆਂ ਤੇ ਫਲਾਂ ਨੂੰ। ਸਬਜ਼ੀਆਂ ਤੇ ਫਲਾਂ ਨੂੰ ਐਨਰਜੀ ਕਿੱਥੋਂ ਮਿਲਦੀ ਹੈ? ਸੂਰਜ ਤੋਂ। ਸੂਰਜ ਨੂੰ ਐਨਰਜੀ ਕਿੱਥੋਂ ਮਿਲਦੀ ਹੈ? ਹਾਈਡਰੋਜਨ ਦੇ ਰਿਐਕਸ਼ਨ ਤੇ ਫਿਊਜ਼ਨ ਹੀਲੀਅਮ ਦੇ ਵਿੱਚ ਕਨਵਰਟ ਹੋਣਾ। ਸੂਰਜ ਨੂੰ ਧਰਤੀ ਉੱਥੋਂ ਮਿਲਦੀ। ਸੂਰਜ ਨੂੰ ਐਨਰਜੀ ਜਿਹੜੀ ਹੈ ਉਹ ਕਿੱਥੋਂ ਮਿਲਦੀ? ਗੈਲੈਕਸੀ ਤੋਂ। ਗੈਲੈਕਸੀ ਨੂੰ ਐਨਰਜੀ ਕਿੱਥੋਂ ਮਿਲਦੀ? ਬਲੈਕ ਹੋਲ ਤੋਂ। ਮਤਲਬ ਇਹ ਐਂਡਲੈਸ ਹੈ ਸਰ। ਜਦੋਂ ਅਸੀਂ ਇਸ ਸਾਇੰਸ ਨੂੰ ਧਰਮ ਦੇ ਨਾਲ ਜੋੜ ਲੈਂਦੇ, ਸਾਡੇ ਗ੍ਰੰਥਾਂ ਦੇ ਵਿੱਚ ਵੀ ਲੱਖਾਂ ਸਾਲ ਪਹਿਲੇ ਹੀ ਜਿਵੇਂ ਦੱਸਿਆ ਨਾ ਕਿ ਸ਼ਿਵਜੀ ਭਗਵਾਨ ਦਾ ਸ਼ੂਨਯ ਤੋਂ ਸ਼ੁਰੂ ਹੋ ਕੇ ਸ਼ੂਨਯ ਚਲੇ ਜਾਂਦਾ, ਇਵੇਂ ਹੀ ਸਾਡਾ ਜਿਹੜਾ ਬ੍ਰਹਮੰਡ ਹੈ ਸ਼ੂਨਯ ਤੋਂ ਸ਼ੁਰੂ ਹੋ ਕੇ ਸ਼ੂਨਯ ਵਿੱਚ ਚੱਲ ਜਾਂਦਾ। ਇਹਦੇ ਵਿੱਚ ਸਾਡੇ ਲੋਕਾਂ ਦਾ ਕਿਆ ਰੋਲ ਹੈ? ਸਾਡੇ ਲੋਕਾਂ ਦਾ ਰੋਲ ਇਹੀ ਹੈ ਕਿ ਅਸੀਂ ਇਸ ਧਰਤੀ ਨੂੰ ਬਚਾਈਏ, ਵਾਤਾਵਰਣ ਨੂੰ ਬਚਾਈਏ। ਅੱਜ ਦਾ ਮੈਸੇਜ ਸਾਡੀ ਸਾਰੇ ਲੋਕ ਜਿੰਨੇ ਇੱਥੇ ਬੈਠੇ ਸੀ ਅਲੱਗ-ਅਲੱਗ ਖਿੱਤਿਆਂ ਦਾ ਇਹੀ ਸੀ। ਸੋ ਧੰਨਵਾਦ, ਮਿਹਰਬਾਨੀ ਸਰ।
ਸਰ, ਦੱਸਿਓ ਅੱਜ ਜਿਹੜਾ ਪ੍ਰੋਗਰਾਮ ਕੀਤਾ ਕਿਆ ਸੀ?
ਅੱਜ ਵਿਸ਼ਵ ਜਲਗਾਹ ਦਿਵਸ ਦੇ ਮੌਕੇ ਤੇ ਪ੍ਰੋਗਰਾਮ ਸੀਗਾ ਔਰ ਇਹਨੂੰ ਜਾਗਰਤੀ ਸੰਸਥਾ ਤੇ ਪ੍ਰਵਾਸੀ ਪੰਜਾਬੀ ਫਰੈਂਡਸ ਕਲੱਬ ਨੇ ਕਰਵਾਇਆ। ਇਹਦਾ ਮੁੱਖ ਮੰਤਵ ਇਹ ਸੀਗਾ ਕਿ ਪਲਾਸਟਿਕ ਕਚਰੇ ਨੂੰ ਝੀਲ ਚੋਂ ਹਟਾਇਆ ਜਾਵੇ ਤੇ ਲੋਕਾਂ ਨੂੰ ਮੈਸੇਜ ਦਿੱਤਾ ਜਾਵੇ ਕਿ ਇੱਥੇ ਪ੍ਰਵਾਸੀ ਪੰਛੀ ਆਉਂਦੇ ਆ ਜਿਹੜੇ ਅਕਤੂਬਰ ਤੋਂ ਮਾਰਚ ਤੱਕ ਰਹਿੰਦੇ ਆ, ਉਹਨਾਂ ਦੀ ਆਮਦ ਘਟ ਰਹੀ ਹੈ ਕਿਉਂਕਿ ਸ਼ੋਰ ਪ੍ਰਦੂਸ਼ਣ, ਪਲਾਸਟਿਕ ਕਚਰਾ ਬਹੁਤ ਵੱਧ ਰਿਹਾ। ਤੇ ਇਹ ਅਸੀਂ ਅੱਜ ਅਭਿਆਨ ਚਲਾਇਆ ਔਰ ਲੋਕਾਂ ਨੂੰ ਮੈਸੇਜ ਦਿੱਤਾ ਵੀ ਪਿਕਨਿਕ ਮਨਾਉਣ ਜ਼ਰੂਰ ਆਓ, ਪਰ ਪਲਾਸਟਿਕ ਕਚਰਾ ਨਾ ਫੈਲਾਓ ਤੇ ਜੇ ਕੋਈ ਤੁਹਾਡੇ ਨਾਲ ਕੋਲ ਪਲਾਸਟਿਕ ਦੀ ਚੀਜ਼ ਹੈ, ਉਹਨੂੰ ਨਾਲ ਹੀ ਲੈ ਜਾਓ।